ਵਾਇਪੂ ਜੀ ਕਾ ਖਾਲਸਾ ਵਾਇਪੂ ਜੀ ਕੀ ਫਤਿਹ ਸੋ ਅੱਜ ਸੰਗਤ ਜੀ ਵਿਖਿਆ ਕਿ ਸੂਬੇ ਦਾ ਮੁੱਖ ਮੰਤਰੀ ਕਿਸ ਤਰ੍ਹਾਂ ਜੋ ਕੱਲ ਦਿੱਜੀ ਦਿੱਲੀ ਦੇ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਤੋਂ ਤਾਜ਼ਾ ਤਾਜ਼ਾ ਦੋਸ਼ ਲੈ ਕੇ ਆਇਆ ਜਿਹਦਾ ਨਸ਼ਾ ਅੱਜ ਉਹਨਾਂ ਦੀਆਂ ਗੱਲਾਂ ਤੋਂ ਵੀ ਝਲਕ ਰਿਹਾ ਸੀ ਕਿ ਕਿਸ ਤਰ੍ਹਾਂ ਸਾਡੀ ਕੌਮ ਦੇ ਮੁੱਖ ਸੇਵਾਦਾਰ ਨਮੈਂਦਾ ਜੋ ਮੈਂ ਸਮਝਦਾ ਸਾਰੀ ਜ਼ਿੰਦਗੀ ਜਿਨ੍ਹਾਂ ਨੇ ਪੰਥ ਵਾਸਤੇ ਕੌਮ ਵਾਸਤੇ ਨਿਸ਼ਕਾਮ ਸੇਵਾ ਕੀਤੀ ਚਾਹੇ ਪ੍ਰਾਪਤਨ ਸਮੇਂ ਦੇ ਵਿੱਚ ਸਾਡੇ ਸਿੱਖ ਨੌਜਵਾਨਾਂ ਨੂੰ ਜਦੋਂ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਮਾਰਿਆ ਜਾ ਰਿਹਾ ਸੀ ਤਾਂ ਉਹਨਾਂ ਦੇ ਨਿਸ਼ਕਾਮ ਕੇਸ ਲੜੇ ਕੋਈ ਵਕੀਲ ਜਾਣ ਨੂੰ ਤਿਆਰ ਨਹੀਂ ਸੀ ਕਿਉਂ ਕਿ ਦੇਸ਼ ਦੀਆਂ ਹਕੂਮਤਾਂ ਦੇਸ਼ ਦੀਆਂ ਫੋਰਸਾਂ ਸੂਬੇ ਦੀਆਂ ਫੋਰਸਾਂ ਉਸ ਵਕੀਲ ਦਾ ਝੂਠਾ ਕਾਊਂਟਰ ਕਰ ਦਿੰਦੀਆਂ ਸੀ ਮੁਕਾਬਲਾ ਬਣਾ ਕੇ ਮਾਰ ਦਿੰਦਿਆਂ ਸੀ ਪਰ ਸਰਦਾਰ ਹਰਜਿੰਦਰ ਸਿੰਘ ਧਰਮੀ ਜੀਆ ਨੇ ਆਪਣੀ ਜਾਨ ਤਲੀ ਤੇ ਧਰ ਕੇ ਪੰਥ ਵਾਸਤੇ ਕੌਮ ਵਾਸਤੇ ਚਾਹੇ ਦੇਸ਼ੂਬਾ ਹੋਵੇ ਪੰਜਾਬ ਚਾਹੇ ਦੇਸ਼ ਹੋਵੇ ਕੋਨੇ-ਕੋਨੇ ਜਾ ਕੇ ਬੱਸਾਂ ਤੇ ਜਾ ਕੇ ਉਹ ਸਿੱਖ ਨੌਜਵਾਨਾਂ ਦੇ ਨਿਸਤਾਮ ਕੇਸ ਲੜੇ ਵਕਾਲਤ ਕੀਤੀ ਅਤੇ ਸਿੰਘ ਅਰਚਾ ਵੱਡਾ ਯੋਗਦਾਨ ਪਾਇਆ ਉਸ ਤੋਂ ਬਾਅਦ ਜਿਸ ਦਿਨ ਤੋਂ ਮੈਂਬਰ ਸੋਮਣੀ ਕਮੇਟੀ ਚਾਹੇ ਸਮੁੱੱਚੇ ਨਿਸਕਾਮ ਸੇਵਾਦਾਰ ਹੈ ਜੋ ਕੋਈ ਤਨਖਾਹ ਪੱਤਾ ਕੋਈ ਨਹੀਂ ਲੈਂਦੇ ਪਰ ਇਸੇ ਤਰ੍ਹਾਂ ਸਰਦਾਰ ਹਰਜਨ ਧਾਮੀ ਜੀ ਚਾਹੇ ਚੀਫ ਸੈਕਟਰੀ ਨੇ ਉਦੋਂ ਵੀ ਆਪ ਦੀ ਗੱਡੀ ਆਪਣਾ ਤੇਲ ਆਪਣਾ ਖਰਚਾ ਕੌਮ ਦੀ ਪੰਪਤੀ ਸੇਵਾ ਚਾਹੇ ਅੱਜ ਪ੍ਰਧਾਨ ਸ਼੍ਰੋਪਣੀ ਕਮੇਟੀ ਨੇ ਅੱਜ ਵੀ ਮੈਂ ਸਮਝਦਾ ਨਿਸਕਾਮ ਸੇਵਾ ਕਰ ਰਹੀ ਹੈ ਪਰ ਉਹਨਾਂ ਤੇ ਦੂਸਰਵਾਦੀ ਬਿਆਨਵਾਦੀ ਜਿਸ ਤਰ੍ਹਾਂ ਮੁੱਖ ਮੰਤਰੀ ਨੇ ਕੀਤੀ ਹੈ ਉਹ ਬਹੁਤ ਹੀ ਨਿੰਦਣਯੋਗ ਬਹੁਤ ਘਟੀਆ ਦਰਜੇ ਦੀ ਤੇ ਜੋ ਕਿਸੇ ਵੀ ਅਣਸਾਰ ਤੋਂ ਆਸ ਨਹੀਂ ਕੀਤੀ ਜਾ ਸਕਦੀ ਜੋ ਨਾਕਾਬਲ ਦਾ ਬਰਦਾਸ਼ਤਯੋਗ ਹੈ ਮੁੱਖ ਮੰਤਰੀ ਸਾਹਿਬ ਇੱਕ ਪਾਸੇ ਤੁਸੀਂ ਅਕਾਲ ਤਖਤ ਸਾਹਿਬ ਦੇ ਹੱਥ ਜੋੜ ਕੇ ਮੰਨ ਕੇ ਆਏ ਹੋ ਕਿ ਮੈਂ ਧਰਮ ਦਾ ਗਿਆਨ ਨਹੀਂ ਰੱਖਦਾ ਜੋ ਮੈਂ ਬਿਆਨਵਾਜੀ ਕਰ ਰਿਹਾ ਅੱਗੇ ਤੋਂ ਨਹੀਂ ਕਰੂੰਗਾ ਪਰ ਅੱਜ ਫਿਰ ਸੈਮ ਸਿੰਘ ਗੁਰਗਾਂਧ ਸਾਹਿਬ ਪ੍ਰਤੀ ਕਿਸ ਤਰ੍ਹਾਂ ਸੰਵਾਦ ਲਈ ਵਰਤੀ ਕਿ ਚੋਰੀ ਹੋਗੇ ਲਾਪਤਾ ਹੋਗੇ ਫਿਰ ਉਹੀ ਗੱਲਾਂ ਤੇ ਦੂਜੇ ਪਾਸੇ ਇਹਨਾਂ ਦੇ ਅੱਜ ਐਮਐਲਏ ਬਧਾਇਆ ਕੰ ਦਾ ਬੰਕੇ ਤੋਂ ਉਹ ਮੁੱਖ ਮੰਤਰੀਏ ਗੱਲਾਂ ਉੱਛਠਾ ਕੇ ਆਪਣੀ ਜੋ ਕਾਇਮ ਰੈਂਕ ਤੋਂ ਅਸਤੀਫਾ ਦਿੱਤਾ ਚੇਅਰਮੈਨੀ ਤੋਂ ਅਸਤੀਫਾ ਦਿੱਤਾ ਕਿਉਂ ਕਿ ਇਸ ਮੁੱਖ ਮੰਤਰੀ ਦੀਆਂ ਘਟੀਆਂ ਹਰਕਤਾਂ ਤੋਂ ਜਦੋਂ ਇਹਨਾਂ ਨੇ ਫੋਰਸਾਂ ਭੇਜ ਕੇ ਜਿਸ ਤਰ੍ਹਾਂ ਪਹਿਲਾਂ 84 ਚ ਇਦਰਾ ਗਾਦੀ ਨੇ ਫੌਜਾਂ ਭੇਜੀਆਂ ਸੀ ਤੇ ਹੁਣ ਸਾਡਾ ਮੁੱਖ ਮੰਤਰੀ ਕਿਸ ਤਰ੍ਹਾਂ ਫੋਰਸਾਂ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਤੇ ਚੜ੍ਹ ਰਿਆ ਮੁੱਖ ਦਫ਼ਤਰ ਦੇ ਵਿੱਚ ਸਾਬੋਬ ਚੰਡੀਗੜ੍ਹ ਅਤੇ ਖਾਸ ਕਿਸ ਤਰ੍ਹਾਂ ਵਿਤ ਵੀ ਸਾਡੇ ਗੁਰੂ ਸਾਹਿਬ ਦੀ ਕਰ ਰਿਹਾ ਕਿ ਸਚਕਣ ਸਾਹਿਬ ਦੀ ਤਲਾਸ਼ੀਆ ਕਰਨੀ ਸ਼ੁਰੂ ਕਰਤੀ ਇਹ ਬੰਦੇ ਨੇ ਆਪਣੇ ਉਹ ਜੋ ਸੱਟ ਭੇਜ ਕੇ ਜਿੰਡੇ ਦੇ ਵਿੱਚ ਕੋਈ ਵੀ ਗੁਰਸਿੱਖ ਬੰਦੇ ਨਹੀਂ ਹੈਗਾ ਮੈਂ ਸਮਝਦਾ ਜੇ ਤੁਹਾਨੂੰ ਲੋਕਾਂ ਨੇ ਸੱਤਾ ਦਿੱਤੀ ਹੈ ਪਾਵਰ ਦਿੱਤੀ ਹੈ ਉਹਦਾ ਇਹ ਮਤਵੰਤਾ ਨਹੀਂ ਕਿ ਸਾਡੇ ਗੁਰੂ ਦੀ ਸਾਡੇ ਸੱਚ ਕਰਨ ਦੀ ਤਲਾਸ਼ੀ ਕਰੋਗੇ ਤੁਸੀਂ ਤੇ ਨਾਲ ਜੋ ਗੁਰੂ ਸਾਹਿਬ ਨੇ ਸਾਨੂੰ ਮੀਰੀ ਤੀਰੀ ਦਾ ਸਿਧਾਂਤ ਦਿੱਤਾ ਹੈ ਤੇ ਅੱਜ ਤੁਸੀਂ ਉਸ ਤੇ ਵੀ ਸੱਟ ਮਾਰ ਰਹੇ ਹੋ ਉਸ ਤੇ ਵੀ ਚੋਟ ਮਾਰ ਰਹੇ ਹੋ ਕਿਉਂਕਿ ਸ਼ਰੋਮਣੀ ਕਮੇਟੀ ਪ੍ਰਧਾਨ ਮੈਂ ਸਮਿਦੇਸ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਚਾਈ ਮੁੱਖ ਮੰਤਰੀ ਸਾਹਿਬ ਇਤਿਹਾਸ ਪੜਾਓ ਕਿ ਜਦੋਂ ਮੁੱਖ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਜ਼ਾਦ ਕਰਾਈ ਹੋਂਚ ਲਿਆਂਦੀ ਤਾਂ ਸਾਡੇ ਬਜ਼ੁਰਗਾਂ ਨੇ ਬਡੇਰਿਆਂ ਨੇ ਇਹ ਮਹਿਸੂਸ ਕੀਤਾ ਕਿ ਇਹ ਜੱਥੇ ਵਾਸਤੇ ਬੰਦੀ ਵਾਸਤੇ ਹੁਣ ਆਪਾਂ ਇੱਕ ਟਿਕ ਠੜ ਬਣਾਈਏ ਸਰਾਇ ਵਿੱਚ ਇੱਕ ਪਾਰਟੀ ਬਣਾਈਏ ਜੀ ਦਾ ਨਾਂ ਸ਼੍ਰੋਮਣੀ ਅਕਾਲੀ ਦਲ ਜਿਸ ਦੀ ਗੱਲ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਕਰਦੇ ਐ ਇਹ ਕੋਈ ਅੱਜ ਨਹੀਂ ਕਰਦੇ 105 ਸਾਲ ਪੁਰਾਣਾ ਇਤਿਹਾਸ ਹੈ ਤੁਸੀਂ ਨਵੇਂ ਨਵੇਂ ਠੀਕ ਹੈ ਤੁਹਾਨੂੰ ਸੱਤਾ ਦਾ ਨਸ਼ਾ ਲੋਕਾਂ ਨੇ ਪਾਵਰ ਦਿੱਤੀ ਹੁਣ ਤੁਹਾਡੇ ਹੱਥੋਂ ਪਾਵਰ ਖੋਸ ਹੋਈ ਹੈ ਤੇ ਹੁਣ ਤੁਸੀਂ ਬਰਲਾਟ-ਵਰਲਾਟ ਕਰ ਰਹੇ ਹੋ ਜਦੋਂ ਕੋਈ ਇਨਸਾਨ ਡੁੱਬਦਾ ਹੁੰਦਾ ਹੈ ਤਾਂ ਹੱਥ ਪੈਰ ਮਾਰਦਾ ਹੈ ਤਾਂ ਤੁਸੀਂ ਹੁਣ ਡੁੱਬ ਰਹੇ ਹੋ ਤੁਹਾਡੀ ਬੇੜੀ ਨਹੀਂ ਡੁੱਬ ਰਹੀ ਹੈ ਤੁਹਾਡਾ ਜੁਲੀ ਮਿਸਤਰਾ ਲੋਕ ਸਤਾਈ ਚ ਗੋਲ ਕਰ ਰਹੇ ਆ ਤੁਹਾਡੇ ਕੋਲੇ ਇੰਟੈਲੀਜੈਂਸੀ ਹੈ ਸੀਏਟੀ ਹੈ ਤੁਹਾਨੂੰ ਪਤਾ ਲੱਗ ਗਿਆ ਕਿ ਲੋਕਪੰਥ ਨੂੰ ਚਲੋਬੜੀ ਅਕਾਲੀ ਦਰ ਨੂੰ ਲੈ ਕੇ ਆ ਰਹੇ ਆ ਤਈਆਂ ਤੁਸੀਂ ਇਹੋ ਜੇ ਬਿਆਨਵਾਜੀ ਕਰਕੇ ਮੇਰੀ ਪੀਲੇ ਸਿਧਾਂਤ ਤੇ ਸੱਟ ਮਾਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਹੋ ਪਰ ਦੂਜੇ ਪਾਸੇ ਚੀਕਖਾਲਸਾ ਦਵਾਨ ਵੀ ਪੰਥ ਦੀ ਜਥੇਬੰਦੀ ਹੈ ਤੇ ਜਿਹੜਾ ਐਮਐਲਏ ਜਿਹੜਾ ਪ੍ਰਧਾਨ ਹੈ ਉਸ ਦਾ ਚੀਕਖਾਲਸਾ ਦਵਾਨ ਦਾ ਉਹ ਤੁਹਾਡਾ ਐਮਐਲਏ ਚਿੱਤ ਜੀ ਸਾਹਿਬ ਤੇ ਤੁਸੀਂ ਮੰਤਰੀ ਵੀ ਬਣਾਇਆ ਚਲੋ ਸਿੱਖ ਹੋਣ ਕਰਕੇ ਉਹਨੂੰ ਲਾਤਾਂ ਹਰ ਇਹ ਗੱਲਾਂ ਕਰਦੇ ਆ ਮੈਂ ਸਮਝਦਾ ਮੰਤ ਭਾਗੀਆਂ ਨਹੀਂ ਕਰਨੀਆਂ ਚਾਹੀਦੀਆਂ ਸਿੱਖ ਕੌਮ ਖਾਲਸਾ ਪੰਥ ਕਦੇ ਵੀ ਬਰਦਾਸ਼ਤ ਨਹੀਂ ਕਰੂਗਾ ਤੇ ਆਉਣ ਵਾਲੀਆਂ ਲੈਕਚਰਾਂ ਦੇ ਵਿੱਚ ਸਤਾਈ ਦੇ ਵਿੱਚ ਪੂਰੀ ਕੌਮ ਪੂਰੀ ਖਾਲਸਾ ਪੰਥ ਨੂੰ ਜੋ ਤੁਸੀਂ ਇਹ ਕੌੜੇ ਸ਼ਬਦ ਬੋਲ ਰਹੇ ਹੋ ਇਹ ਚੀਜ਼ ਦੇ ਰਹੇ ਆ ਇਹ ਯਾਦ ਰਹਿਣਗੇ ਤੇ ਲੋਕ ਤੁਹਾਡੇ ਤੋਂ ਬਦਲਾ ਰਹਿਣਗੇ ਸਿੱਖ ਕੌਮ ਦਾ ਹੀਰੋ ਐ ਨਾਈਟ ਹੈ ਸਰਦਾਰ ਰਜੀਤ ਸਿੰਘ ਧਾਰਮੀ ਜੋ ਬੜੀ ਨਿਸਕਾਮ ਸੇਵਾ ਨਿਭਾ ਰਹੇ ਆ ਤੇ ਪਾਰ ਦਸਤ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਚਲਾ ਰਹੇ ਹੈ ਚਾਹੇ ਸਮੁੱਚੇ ਪ੍ਰਧਾਨ ਸਾਹਿਬ ਜੀ ਸਤਕਾਰਯੋਗ ਨੇ ਸਮੇਂ-ਸਮੇਂ ਤੇ ਉਹਨਾਂ ਨੇ ਸਿਵਾਵਾਂ ਨਵਾਇਆਂ ਪਰ ਸਰਦਾਰ ਹਜਿੰਦਰ ਸਿੰਘ ਧੰਨ ਇੱਕ ਬਲੱਖਣ ਪ੍ਰਧਾਨ ਚਾਹੇ ਸਾਧਵੀ ਦੇ ਵਿੱਚ ਚਾਹੇ ਇਕੱਤੀ ਬਾਤੇ ਜਾਣਾ ਪਵੇ ਤੁਰ ਕੇ ਜਾਣਾ ਪਵੇ ਹਰ ਇੱਕ ਜਗ੍ਹਾ ਆਤ ਪਹੁੰਚ ਕੇ ਅੰਮ੍ਰਿਤ ਵੇਲੇ 2 ਵਜੇ ਉੱਠ ਕੇ ਇਸ਼ਨਾਨ ਕਰਕੇ ਨਿਤਨੇਮ ਕਰਕੇ ਫਿਰ ਆਪਣੇ ਦਿਨ ਦੀ ਸ਼ੁਰੂਆਤ ਕਰਦੇ ਆ ਮੁੱਖ ਮੰਤਰੀ ਸਾਹਿਬ ਚਹੇ ਰਾਤ ਨੂੰ 10 ਵਜੇ ਪੈਣ 11 ਵਜੇ ਪੈਣ 12 ਵਜੇ ਪੈਣ ਧੰਮੀ ਸਾਹਿਬ ਪਰ ਉਹਨਾਂ ਦਾ ਅਸੀਂ ਸਿਰਕ ਦੇਖਿਆ ਨਿਤਰੇ ਮੇਖਿਆ ਕਿ 2 ਵਜੇ ਉੱਠ ਕੇ ਇਸ਼ਨਾਨ ਕਰਕੇ ਨਿਤਰੇ ਮਕਨ ਇਹ ਉਹਨਾਂ ਦੀ ਇੱਕ ਦ੍ਰਿੜਤਾ ਗੁਰੂ ਪ੍ਰਤੀ ਜਵਾਬ ਦੇਈ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੋ ਉਹਨਾਂ ਨੂੰ ਸੰਕਲਪ ਦਿੱਤਾ ਜੋ ਖਾਸਾ ਸਾਜਿਆ ਜੋ ਸਾਨੂੰ ਪੰਜ ਕਕਾਰਾਂ ਦਾ ਧਾਰਨੀ ਬਣਾਇਆ ਨਿਤਨੇਮ ਦਾ ਧਾਰਨੀ ਬਣਾਇਆ ਉਹ ਇਨ ਬਿਨ ਹਰ ਜਿੱਥੇ ਧਾਰਮੀ ਲਾਗੂ ਕਰਦੇ ਆ ਇਸੇ ਕਰਕੇ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਨੇ ਸਿੱਖ ਨੇ ਤੁਹਾਡੇ ਬੰਗੂਣੀ ਤੁਹਾਡੇ ਚਿਹਰੇ ਤੋਂ ਨਜ਼ਰ ਆਉਂਦਾ ਹੈ ਕਿ ਤੁਸੀਂ ਕੀ ਹੋ ਤੁਹਾਡੇ ਹਾ ਭਾਤ ਤੋਂ ਨਜ਼ਰ ਆਉਂਦਾ ਹੈ ਕਿ ਤੁਸੀਂ ਕੀ ਹੋ ਪਰ ਅਫਸੋਸ ਉਸ ਗੁਰਸਿੱਖ ਤੇ ਚਿੱਕੜ ਫਿੱਟ ਰਹੇ ਹੋ ਜਿਨ੍ਹਾਂ ਨੇ ਕਦੇ ਵੀ ਤੁਹਾਨੂੰ ਜਾਂ ਕਿਸੇ ਨੂੰ ਕੌੜਾ ਸ਼ਬਦ ਨਹੀਂ ਬੋਲਿਆ ਇਹ ਗੁਰਸਿੱਖੀ ਦੀ ਨਿਸ਼ਾਨੀ ਹੈ ਇਹ ਨਿਮਰਤਾ ਦੀ ਨਿਸ਼ਾਨੀ ਹੈ ਇਹ ਗੁਰਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਹੋਣ ਦੀ ਨਿਸ਼ਾਨੀ ਹੈ ਤੇ ਤੁਸੀਂ ਹੰਕਾਰ ਚ ਦਿੱਲੀ ਦੇ ਥਾਪੜੇ ਤੇ ਕੇਜਰੀਆ ਦੇ ਥਾਪੜੇ ਤੇ ਕਿਸ ਤਰ੍ਹਾਂ ਸਾਡੀ ਸੰਸਥਾ ਨੂੰ ਬਦਨਾਮ ਕਰ ਰਹੇ ਹੋ ਭੱਦੇ ਸ਼ਬਦ ਬੋਲ ਰਹੇ ਹੋ ਮੰਦੇ ਸ਼ਬਦ ਬੋਲ ਰਹੇ ਹੋ ਮੈਂ ਸਮਝਦਾ ਜਿੰਨੀ ਇਹ ਸ਼ਬਦਾਂ ਦੀ ਤੁਹਾਡੀ ਨਿੰਦਿਆ ਕੀਤੀ ਜਾਵੇ ਉਨੀ ਥੋੜੀ ਹੈ ਇਹ ਸੱਤਾ ਇਹ ਪਾਵਰ ਹਮੇਸ਼ਾ ਨਹੀਂ ਰਹਿੰਦੀ ਹੁੰਦੀ ਤੁਹਾਨੂੰ ਵੀ ਪਤਾ ਹੈ ਕਿ ਥੋੜੇ ਦਿਨ ਰਹਿ ਗਏ ਮਹੀਨੇ ਰਹਿ ਗਏ ਇਸੇ ਤਰ੍ਹਾਂ ਤੁਸੀਂ ਜੋ ਕੌਮ ਦਾ ਪੰਥ ਦਾ ਨਿਕਸਾਨ ਤੁਹਾਨੂੰ ਹੋਇਆ ਵੀ ਮੈਂ ਕਰਦਿਆ ਤਾਂ ਕਿ ਦਿੱਲੀ ਤਖਤ ਮੈਨੂੰ ਫੇਰ ਵੀ ਜਦੋਂ ਲੋਕਾਂ ਨੇ ਮੈਨੂੰ ਤਕਾਰਤਾ ਲੋਕਾਂ ਨੇ ਮੈਨੂੰ ਲਾਤਾ ਉਸ ਤੋਂ ਬਾਅਦ ਵੀ ਦਿੱਲੀ ਮੈਨੂੰ ਨਵਾਬੀਆਂ ਦੇਵੇ ਮੈਨੂੰ ਅਸ਼ੀਰਵਾਦ ਦੇਵੇ ਮੈਨੂੰ ਸਕਿਉਰਟੀਆਂ ਦੇਵੇ ਤਾਂ ਤਾਂ ਹੀ ਉਹ ਐਸੇ ਕਰਕੇ ਤੁਸੀਂ ਪੰਥ ਨੂੰ ਕੌਮ ਦਾ ਢਾਲਾ ਰਹੇ ਹਾਂ ਪੰਥ ਤੇ ਕੌਮ ਦੇ ਸਿਧਾਂਤ ਹੈ ਮੇਰੀ ਪੀਰ ਦਾ ਸਿਧਾਂਤ ਹੈ ਉਸ ਨੂੰ ਚੈਲੰਜ ਕਰ ਰਹੇ ਹਾਂ ਅਤੇ ਸਾਡੀਆਂ ਸਕਾਰਜੋਗ ਸਖਸ਼ੀਤਾ ਬਾਰੇ ਮੰਨਤਾ ਚੰਗਾ ਬੋਲ ਰਹੇ ਹਾਂ ਜੋ ਨਹੀਂ ਬੋਲਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ